ਜਦੋਂ ਜੀ ਮੈਂ ਫਸਟ ਟਾਈਮ ਗਈ ਸੀ, ਮੇਰੀ ਰਿਸ਼ਤੇਦਾਰੀਆਂ 'ਚ ਮੈਨੂੰ ਕਿਸੇ ਨੇ ਪਹਿਚਾਣਿਆ ਨਹੀਂ ਸੀ, ਕਿਉਂਕਿ ਪਹਿਲਾਂ ਵਾਲੀ ਸੰਦੀਪ ਤੇ ਹੁਣ ਵਾਲੀ ਦੇ ਵਿੱਚ ਬਹੁਤ ਫਰਕ ਸੀ।
ਇੱਦਾਂ ਜੇ ਹੁਣ ਮੈਂ ਦੱਸਾਂ ਕਿ ਵੀ ਸਾਰਿਆਂ ਨੂੰ ਕਿ 15 ਸਾਲ ਦਾ ਤਾਂ ਮੇਰਾ ਬੇਟਾ ਹੈ।
ਹਾਂਜੀ, ਅੱਛਾ।
ਹਾਂਜੀ, ਹਾਂ, 15 ਸਾਲ ਦਾ ਮੇਰਾ ਬੇਟਾ ਹੈ।
ਠੀਕ ਹੈ ਜੀ।
35 ਪਲੱਸ ਮੇਰੀ ਏਜ ਆ ਤੇ ਪਰ ਲੱਗਦਾ ਨਹੀਂਗਾ ਕਿ ਐਨਰਜੀ ਦੇ ਹਿਸਾਬ ਨਾਲ।
ਮੈਂ ਜੀ, ਤੁਸੀਂ ਦੇਖੀ ਹੋ ਮੇਰੇ ਵਿੱਚ
ਫੋਟੋ। ਹੁਣ ਤਾਂ ਫਿਰ ਫੋਟੋਆਂ ਬਹੁਤ ਜ਼ਿਆਦਾ ਖਿੱਚਦੇ ਹੋਵੋਗੇ।
ਹਾਂਜੀ, ਹੁਣ ਤਾਂ ਜਾਣੀ ਕਿ ਜਿੱਥੇ ਜਾਂਦੇ ਆ, ਦੀਦੀ ਹੁਣੀ ਹੱਸ ਦਿੰਦੇ, ਕਹਿੰਦੇ ਚੀਮੇ ਮੈਡਮ ਦੇ ਤਾਂ ਹੱਥ 'ਚ ਹੀ ਕੈਮਰਾ।
ਸਟੇਟਸ ਦੇਖ ਕੇ ਫਿਰ ਤੁਹਾਡੇ ਸਰਕਲ ਦੇ ਵਿੱਚ ਤੁਹਾਡੀਆਂ ਸਹੇਲੀਆਂ ਪੁੱਛਦੀਆਂ ਨੇ ਵੀ ਕੀ ਖਾਂਦੇ ਹੋ ਇਹ ਜਿਹਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ ਜੀ।
ਕੀ ਕਹਿਣਾ ਚਾਹੋਗੇ ਜਿਹੜੇ ਜ਼ਿਆਦਾ ਓਵਰਵੇਟ ਲਈ ਫਿਰਦੇ ਆ?
ਮੈਂ ਸਾਰਿਆਂ ਨੂੰ ਇਹੀ ਰੈਕਮੈਂਡ ਕਰਦੀ ਵੀ ਇੱਕ ਵਾਰ ਤੁਸੀਂ ਜ਼ਰੂਰ ਨਿਊਟ੍ਰੀਸ਼ਨ ਲੈ ਕੇ ਦਿਓ। ਨੈਚੁਰਲ ਫੂਡ ਹੈ ਇਹ, ਕੋਈ ਕੈਮੀਕਲ ਨਹੀਂ ਹੈਗਾ ਜੀ, ਕਿਉਂਕਿ ਤੁਹਾਡੇ ਸਾਹਮਣੇ ਆ, ਕੋਈ ਸਾਡੀ ਸਕਿਨ ਨਹੀਂ ਲੂਜ਼ ਹੋਈ।
ਹੂੰ ਹੂੰ ਹੂੰ
ਤੇ ਜਿਹੜੀ ਤੁਸੀਂ ਦੇਖ ਰਹੇ ਹੋ, ਮੇਰੇ ਬ੍ਰਦਰ ਦੀ ਮੈਰਿਜ ਦੀ ਪਿਕ ਹੈਗੀ।
ਹੂੰ। ਸਤਿ ਸ਼੍ਰੀ ਅਕਾਲ ਜੀ, ਅੱਜ ਆਪਾਂ ਰੋੜੀ ਦੇ ਵਿੱਚ ਖੜ੍ਹੇ ਹਾਂ, ਰੋੜੀ ਜ਼ਿਲ੍ਹਾ ਸਰਸਾ ਹਰਿਆਣਾ ਦੇ ਵਿੱਚ ਆਪਾਂ ਪਹੁੰਚੇ ਹਾਂ ਫਿਟਨੈਸ ਫੈਕਟਰੀ, ਮਤਲਬ ਫਿੱਟ ਕਰਨ ਦੀ ਫੈਕਟਰੀ ਦੇ ਵਿੱਚ ਪਹੁੰਚੇ ਹਾਂ ਤੇ ਗੱਲਬਾਤ ਕਰਦੇ ਹਾਂ ਕਿਵੇਂ ਕਿਵੇਂ ਫਿੱਟ ਕਰਦੇ ਆ ਤੇ ਕੌਣ ਕੌਣ ਫਿੱਟ ਹੋਇਆ, ਉਹਨਾਂ ਦੇ ਰਿਜ਼ਲਟ ਵੀ ਦਿਖਾਉਂਦੇ ਹਾਂ। ਆਜੋ ਅੰਦਰ ਜਾ ਕੇ ਕਰਦੇ ਹਾਂ ਗੱਲਬਾਤ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਆਪਾਂ ਫੈਕਟਰੀ ਦੇ ਅੰਦਰ ਆ ਗਏ ਤਾਂ ਆਪਾਂ ਗੱਲਬਾਤ ਕਰਾਉਂਦੇ ਹਾਂ ਵੀ ਕਿਵੇਂ ਫਿੱਟ ਕਰਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਆਪਾਂ ਰਿਜ਼ਲਟ ਬਾਰੇ ਗੱਲ ਕਰੀਏ ਜੀ, ਤੁਸੀਂ ਕਿੰਨਾ weight ਘੱਟ ਕੀਤਾ?
ਮੈਂ ਆਪਣਾ 26 ਕਿਲੋ ਵਜਨ weight loss ਕੀਤਾ ਜੀ।
26 ਕਿਲੋ ਘੱਟ ਕੀਤਾ।
ਹਾਂਜੀ, 26 ਕਿਲੋ ਘਟਾ।
ਕੋਈ ਦਿੱਕਤ ਪਰੇਸ਼ਾਨੀ ਕਿਸੇ ਤਰ੍ਹਾਂ ਦੀ?
ਨਹੀਂ, ਕੋਈ ਨਹੀਂ ਹੈਗੀ ਜੀ।
ਹੁਣ ਫਿਰ ਆਸੇ ਪਾਸੇ ਵਾਲੇ ਤੁਹਾਡਾ ਫਰੈਂਡ ਸਰਕਲ ਕੀ ਕਹਿੰਦਾ ਜੀ?
ਸਾਰੇ ਇਹੀ ਕਹਿੰਦੇ ਆ ਵੀ ਜੀ ਜ਼ਿਆਦਾ ਤਾਂ ਆਪਾਂ ਨੂੰ ਇੱਕ ਤਾਂ ਐਨਰਜੀ ਹੋ ਜਾਂਦੀ ਆ, ਜਦੋਂ ਆਪਣਾ weight ਜ਼ਿਆਦਾ ਹੁੰਦਾ ਤਾਂ ਇੱਕ ਮੰਨ ਕੇ ਚੱਲੋ ਕਿ ਸੁਸਤੀ ਹੋ ਜਾਂਦੀ ਆ, ਅਤੇ ਇੱਕ ਜਦੋਂ ਕੋਈ ਕਿਤੇ ਬੁਲਾਉਂਦਾ, ਕਿਸੇ ਫੰਕਸ਼ਨ 'ਤੇ ਬੁਲਾਉਂਦਾ, ਤਾਂ ਪਹਿਲੀ ਗੱਲ ਤਾਂ ਆਪਣੇ ਕੱਪੜੇ ਹੀ ਨਹੀਂ ਆਉਂਦੇ ਹੈਗੇ।
ਹੂੰ ਹੂੰ ਜੀ।
ਦੂਜੀ ਗੱਲ ਇਹ ਹੁੰਦੀ ਆ ਕਿ ਵੀ ਢਿੱਡ ਨੂੰ ਚੁੰਨੀ ਨਾਲ ਲੁਕੋਵਾਂਗੇ, ਕਾਹਦੇ ਨਾਲ ਕਰਾਂਗੇ, ਇਹਦੇ ਕਰਕੇ ਫਿਰ ਅਸੀਂ ਕਿਤੇ ਜਾਂਦੇ ਹੀ ਨਹੀਂ ਸੀਗੇ।
ਜਿਵੇਂ ਜਿਵੇਂ ਮਤਲਬ ਕਹਿੰਦੇ ਹੁੰਦੇ ਵੀ ਤੂੰ ਫੋਟੋ ਖਿੱਚ ਤੇ ਮੈਂ ਢਿੱਡ ਖਿੱਚਦਾ, ਉਹ ਕੰਮ ਹੋ ਜਾਂਦਾ ਸੀਗਾ।
ਹਾਂਜੀ, ਉਹ ਕੰਮ ਮੇਰੇ ਨਾਲ ਹੋਇਆ ਹੋਇਆ ਸੀ। ਇਹਦੇ ਲਈ ਅਸੀਂ ਜੇ ਸਾਨੂੰ ਕੋਈ ਇਨਵਾਈਟ ਕਰਦਾ ਤਾਂ ਅਸੀਂ ਜਾਂਦੇ ਹੀ ਨਹੀਂ ਸੀਗੇ। ਅਸੀਂ ਕਹਿੰਦੇ ਸੀ ਵੀ ਆਪਣੇ ਅੰਦਰ ਹੀ ਠੀਕ ਆ ਜੀ, ਅਤੇ ਫਰੈਂਡ ਸਰਕਲ ਨੂੰ ਵੀ ਮਿਲਣ ਤੋਂ ਡਰਦੇ ਸੀਗੇ ਵੀ ਹਾਂ ਅਗਲਾ ਕਹੂਗਾ ਤੁਸੀਂ ਕੀ ਬਣੇ ਫਿਰਦੇ ਹੋ, ਆਪਣੇ ਆਪ ਨੂੰ ਤਾਂ ਦੇਖ ਲਓ।
ਜਾਂਦੇ ਨਹੀਂ ਸੀਗੇ। ਹੂੰ।
ਅਤੇ ਹੁਣ ਅਸੀਂ ਫਿੱਟ ਹਾਂ ਅਤੇ ਡਰੈਸਾਂ ਪਾਉਂਦੇ ਹਾਂ, ਅਤੇ ਹੁਣ ਅਸੀਂ ਦੇਖਦੇ ਹਾਂ ਵੀ ਕਿਸੇ ਦੇ ਕੋਈ ਨਾ ਕੋਈ ਫੰਕਸ਼ਨ ਹੋਵੇ, ਅਗਲਾ ਸਾਨੂੰ ਇਨਵਾਈਟ ਕਰੇ, ਅਸੀਂ ਜਾਈਏ, ਤਾਂ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਸਾਨੂੰ ਅਤੇ ਇੱਕ ਕਿਸਮ ਦੀ ਨਿਊ ਲਾਈਫ ਮਿਲ ਗਈ ਹੈ ਜੀ।
ਮਤਲਬ ਪਹਿਲਾਂ ਤਾਂ ਜ਼ਿੰਦਗੀ ਕੱਟ ਰਹੇ ਸੀਗੇ।
ਕੱਟ ਨਹੀਂ ਸੀ ਰਹੇ ਵੀ ਜੀ, ਉਹ ਤਾਂ ਇੱਕ ਕਿਸਮ ਦਾ ਵੀ ਨਰਕ ਭੋਗ ਰਹੇ ਸੀਗੇ, ਦਿਨ ਗਿਣਦੇ ਸੀ ਵੀ ਕਦੋਂ ਪਰਮਾਤਮਾ ਸੱਦਾ ਦਊਗਾ ਵੀ ਆ ਜਾਓ, ਅਤੇ ਹੁਣ ਕਹਿੰਦੇ ਆ ਕਿ ਵੀ ਉਮਰ ਵਧਾ ਦੇਵੇ ਪਰਮਾਤਮਾ, ਅੱਗੇ ਅਰਦਾਸ ਕਰਦੇ ਹਾਂ ਸੁਬਾਹ ਉੱਠ ਕੇ।
ਹੂੰ। ਉਮਰ ਤਾਂ ਵੈਸੇ ਹੀ ਛੋਟੇ ਲੱਗਣ ਲੱਗ ਗਏ ਫਿਰ 10 ਸਾਲ ਉਹ ਫੋਟੋ ਦੇ ਹਿਸਾਬ ਨਾਲ ਦੇਖੀਏ ਤਾਂ। ਹੂੰ
ਬਹੁਤ ਏਜ ਦਾ ਤਾਂ ਵੀਰ ਜੀ ਬਹੁਤ ਜ਼ਿਆਦਾ ਡਿਫਰੈਂਸ ਪੈਂਦਾ ਆਪਣਾ।
ਹੂੰ
ਜਦੋਂ ਮੋਟਾਪਾ ਹੁੰਦਾ ਤਾਂ ਮੰਨ ਕੇ ਚੱਲੋ ਕਿ ਵੀ ਇੱਕ ਤਾਂ ਪ੍ਰੋਬਲਮਾਂ ਨੇ ਆਪਾਂ ਨੂੰ ਘੇਰਿਆ ਹੁੰਦਾ, ਇੱਕ ਉੱਤੋਂ ਜੀ ਆਪਾਂ ਓਵਰ weight ਲੱਗਦੇ ਹਾਂ।
ਜੀ। ਹੂੰ।
ਅਤੇ ਇੱਦਾਂ ਜੇ ਹੁਣ ਮੈਂ ਦੱਸਾਂ ਕਿ ਵੀ ਸਾਰਿਆਂ ਨੂੰ ਕਿ 15 ਸਾਲ ਦਾ ਤਾਂ ਮੇਰਾ ਬੇਟਾ ਹੈ।
ਹਾਂਜੀ, ਅੱਛਾ।
ਹਾਂਜੀ, ਹਾਂ, 15 ਸਾਲ ਦਾ ਮੇਰਾ ਬੇਟਾ ਹੈ, 35 ਮੇਰੀ ਏਜ ਆ ਤੇ ਪਰ ਲੱਗਦਾ ਨੀਗਾ ਕਿ ਐਨਰਜੀ ਦੇ ਹਿਸਾਬ ਨਾਲ ਜੀ।
ਠੀਕ ਹੈ ਜੀ। ਹੂੰ। ਕੋਈ ਜਦੋਂ ਤੁਸੀਂ ਸਟਾਰਟ ਕੀਤਾ ਸੀਗਾ, ਕੋਈ ਦਿੱਕਤ ਪਰੇਸ਼ਾਨੀ, ਕਿਸੇ ਤਰ੍ਹਾਂ ਵੀਕਨੈਸ ਨਹੀਂ ਆਈ?
ਨਹੀਂ ਵੀਰ ਜੀ, ਕੋਈ ਨਹੀਂ, ਕਿਉਂਕਿ ਇਹਦੇ ਵਿੱਚ ਵੀਕਨੈਸ ਤਾਂ ਆਪਾਂ ਤਾਂ ਆਈਏ ਜੇ ਆਪਾਂ ਭੁੱਖੇ ਰਹੀਏ।
ਅੱਛਾ। ਹੂੰ, ਅੱਛਾ।
ਬਾਕੀ ਹਾਂਜੀ, ਤੇ ਨਿਊਟ੍ਰੀਸ਼ਨ ਆ ਉਹ ਵੀ ਵੈਜੀਟੇਬਲ ਤੇ ਫਰੂਟਸ ਤੋਂ ਬਣਿਆ ਹੋਇਆ ਤੇ ਤੁਹਾਡੀ ਹੋਮ ਡਾਈਟ ਆ, ਖਾਣਾ ਖਾਣਾ ਫਰੂਟ ਕੁਛ ਵੀ ਨਹੀਂ ਲੈ ਕੇ ਆਉਣਾ ਜੀ।
ਹੂੰ ਹੂੰ। ਮਤਲਬ ਬਾਹਰੋਂ ਨਹੀਂ ਕੁਛ ਲੈਣਾ ਗਾ, ਆਪਣੀ ਰਸੋਈ ਦੇ ਵਿੱਚ।
ਹਾਂਜੀ, ਆਪਣੀ ਰਸੋਈ ਦਾ ਹੀ ਹੈ ਜੀ, ਫਰੂਟ ਆ, ਵੈਜੀਟੇਬਲ ਨੇ ਜੀ ਤੇ ਸਲਾਦ ਆ, ਬਸ ਇਹੀ ਚੀਜ਼ਾਂ ਨੇ, ਹੋਰ ਕੁਛ ਨਹੀਂ।
ਕਿੰਨੇ ਤੋਂ ਕਿੰਨੀ ਉਮਰ ਦਾ ਬੰਦਾ ਯੂਜ਼ ਕਰ ਸਕਦਾ?
ਇਹ 2 ਸਾਲ ਤੋਂ ਲੈ ਕੇ 100 ਸਾਲ ਤੱਕ ਵੀਰ ਜੀ ਲੈ ਸਕਦਾ।
2 ਸਾਲ ਤੋਂ ਲੈ ਕੇ 100 ਸਾਲ ਤੱਕ ਦਾ ਯੂਜ਼ ਕਰ ਸਕਦਾ।
ਹਾਂਜੀ, ਜਿੱਦਾਂ ਕਈ ਲੋਕ ਕਹਿ ਦਿੰਦੇ ਨੇ ਜੀ ਕੋਈ ਸਾਈਡ ਇਫੈਕਟ, ਕਿ ਇਹਦੇ ਵਿੱਚ ਕੋਈ ਮੈਡੀਸਨ ਨਹੀਂ।
ਹੂੰ ਹੂੰ
ਦੇਖੋ ਜੀ, ਜੇ ਕੋਈ ਸਾਈਡ ਇਫੈਕਟ ਹੁੰਦਾ ਜਾਂ ਕੋਈ ਮੈਡੀਸਨ ਦਾ ਇਸ਼ੂ ਹੁੰਦਾ ਤਾਂ ਅਸੀਂ ਆਪਣੇ ਬੱਚਿਆਂ ਨੂੰ ਕਿਉਂ ਦਿੰਦੇ?
ਹੂੰ ਹੂੰ। ਉਹ ਬਿਲਕੁਲ ਜੀ, ਸਹੀ ਗੱਲ ਆ।
ਹਾਂਜੀ, ਕਿਉਂਕਿ ਇਹ ਜਿਹੜਾ ਪੈਟਰਨ ਸ਼ੁਰੂ ਕੀਤਾ, ਇਹ ਸਿਰਫ ਅਸੀਂ ਆਪਣੇ ਘਰ ਤੋਂ ਕੀਤਾ।
ਘਰ ਤੋਂ ਸ਼ੁਰੂ ਕੀਤਾ।
ਪਹਿਲਾਂ ਮਨਦੀਪ ਨੇ, ਮੇਰੇ ਹਸਬੈਂਡ ਨੇ, ਉਹਨਾਂ ਨੇ 55 ਕਿਲੋ weight loss ਕੀਤਾ ਜੀ।
55 ਕਿਲੋ weight loss ਕੀਤਾ ਜੀ, ਤੇ ਫੋਟੋ ਤੁਹਾਨੂੰ ਨਾਲ ਨਾਲ ਸਕਰੀਨ ਤੇ ਚੱਲੀ ਵੀ ਜਾਂਦੀ ਆ, ਤੁਸੀਂ ਦੇਖ ਲਿਓ, ਸਾਹਮਣੇ ਵੀ ਆ ਬਾਈ ਜੀ।
ਹਾਂਜੀ। ਹਾਂਜੀ, ਉਹਨਾਂ ਦੀ ਗਾਈਡੈਂਸ ਦੇ ਵਿੱਚ ਰਹਿ ਕੇ ਮੈਂ 26 ਕਿਲੋ weight loss ਕੀਤਾ ਤੇ ਬੇਟੇ ਨੇ 14 ਕਿਲੋ ਲੋਸ ਕੀਤਾ।
ਹੂੰ
ਤੇ ਇੱਕ ਆਪਣੇ ਕੋਲ ਪ੍ਰੋਡਕਟ ਹੁੰਦਾ ਕਿ ਬੱਚਿਆਂ ਦਾ, ਜਿਹੜੇ ਬੱਚਿਆਂ ਦੀ ਇਮਿਊਨਿਟੀ ਵੀਕ ਹੁੰਦੀ ਆ ਜਾਂ ਬੱਚਿਆਂ ਦੀ ਹਾਈਟ ਜਾਂ ਗਰੋਥ ਨਹੀਂ ਕਰਦੀ ਹੈਗੀ, ਤਾਂ ਮੈਂ ਉਹ ਵੀ ਖੁਦ ਲਾਈਵ ਦੇ ਵਿੱਚ ਦੱਸਦੀ ਹਾਂ ਕਿ ਮੇਰਾ ਬੱਚਾ ਵੀ ਲੈ ਰਿਹਾ, ਅਸੀਂ ਇਹਨੂੰ ਵੀ ਦੇ ਰਹੇ ਹਾਂ।
ਹੂੰ। ਜੀ ਜੀ। ਅੱਛਾ, ਇਹ ਵੀ ਠੀਕ ਹੈ ਜੀ, ਠੀਕ ਹੈ।
ਹਾਂਜੀ, ਇਹ ਸਟਾਰਟਿੰਗ ਤੋਂ ਹੀ ਸਾਲ ਤੋਂ ਲੈ ਰਹੀ ਆਪਣਾ ਨਿਊਟ੍ਰੀਸ਼ਨ ਜੀ ਸਾਰਾ।
ਹੂੰ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ, ਹਾਂ ਜੀ, ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ।
ਚਲੋ ਜੀ ਜੀ।
ਬਾਕੀ ਇਹ ਦੱਸ ਦਿੰਦੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਘੱਟ ਕੀਤਾ ਜੀ ਤੁਸੀਂ?
ਮੈਂ ਜੀ ਤੁਸੀਂ ਦੇਖੀ ਹੋ ਮੇਰੇ ਵਿੱਚ।
ਫੋਟੋ।
ਹਾਂਜੀ।
ਜਦੋਂ ਤੁਸੀਂ weight ਘੱਟ ਕੀਤਾ, ਉਦੋਂ ਬਾਅਦ ਫਿਰ ਪੇਕਿਆਂ ਨੇ ਪੁੱਛਿਆ ਨਹੀਂ ਵੀ ਕੀ ਘਰੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਵੀ ਲਿੱਸੀ ਜਿਹੀ ਹੋਣ ਲੱਗ ਗਏ?
ਬਹੁਤ ਜ਼ਿਆਦਾ ਜੀ। ਪਹਿਲਾਂ ਤਾਂ ਜਾਣੀ ਨਹੀਂ ਜੀ, ਪਹਿਲਾਂ ਜਾਣੀ ਕਿ ਮੈਂ ਜਦੋਂ ਨਿਊਟ੍ਰੀਸ਼ਨ ਲੈਣ ਲੱਗੀ ਸੀ, ਪਹਿਲਾਂ ਤਾਂ ਮਨਦੀਪ ਸਰ ਨੂੰ ਫੋਲੋ ਕੀਤਾ ਰਿਹਾ ਇੰਸਟਾਗ੍ਰਾਮ 'ਤੇ।
ਹੂੰ
ਮੈਂ ਦੇਖਦੀ ਸੀ ਵੀ ਇਹਨਾਂ ਦੇ ਪਤਾ ਨਹੀਂ ਕਿੱਦਾਂ ਦੇ ਰਿਜ਼ਲਟ ਹੋਣਗੇ, ਕਿਉਂਕਿ ਹੁਣ ਅਦਰ ਕੰਪਨੀਆਂ ਦੇ ਕਾਫੀ ਫੇਕ ਚੱਲ ਰਹੇ ਹਨਾ।
ਹੂੰ ਹੂੰ ਹੂੰ
ਅਤੇ ਜਦੋਂ ਮੈਂ ਡੇਲੀ ਲਾਈਵ ਸਰ ਨੂੰ ਦੇਖਣਾ, ਮੈਂ ਕਹਿਣਾ ਵੀ ਪਤਾ ਨਹੀਂ ਇਹਨਾਂ ਦੇ ਕਿੱਦਾਂ ਦੇ ਰਿਜ਼ਲਟ ਹੈ, ਇੱਕ ਵਾਰ ਦੇਖੀਏ ਤਾਂ ਸਹੀ ਆਪਾਂ ਵੀ ਟਰਾਈ ਕਰਕੇ।
ਹੂੰ ਹੂੰ
ਮੈਂ ਆਪਣੇ ਹਸਬੈਂਡ ਨੂੰ ਪੁੱਛਿਆ, ਮੇਰੇ ਹਸਬੈਂਡ ਕਹਿੰਦੇ ਨਹੀਂ ਵੀ ਜਿੱਦਾਂ ਦੀ ਹੈਗੀ ਉੱਦਾਂ ਦੀ ਠੀਕ ਆ, ਵੀ ਐਵੇਂ ਨਾ ਕੋਈ ਹੋਰ ਬਿਮਾਰੀ ਲਾ ਲਈ ਹਨਾ।
ਹੂੰ। ਬਿਮਾਰੀਆਂ ਲਵਾ ਦੇ, ਇਹ ਜ਼ਿਆਦਾ ਹੁੰਦੀ ਹੈ ਗੱਲਬਾਤ। ਹੂੰ ਹੂੰ ਹੂੰ।
ਹਾਂਜੀ ਹਾਂਜੀ, ਮੈਂ ਆਪਦੇ ਬ੍ਰਦਰ ਨਾਲ ਗੱਲ ਕੀਤੀ, ਮੇਰਾ ਬ੍ਰਦਰ ਕਹਿੰਦਾ ਨਹੀਂ ਤੂੰ ਟਰਾਈ ਕਰ। ਜਦੋਂ ਮੈਂ ਟਰਾਈ ਕੀਤਾ ਤਾਂ ਤੁਸੀਂ ਤੁਹਾਡੇ ਸਾਹਮਣੇ ਹੀ ਹੈ, ਲਾਈਫ ਹੀ ਚੇਂਜ ਹੋ ਗਈ। ਹੁਣ ਹੈਲਥ ਵੈਲਥ ਦੋਨੇ ਹੀ ਮਿਲ ਗਈਆਂ ਜੀ।
ਬਿਲਕੁਲ ਬਿਲਕੁਲ।
ਹੁਣ ਆਪਾਂ ਅੱਗੇ ਕਿਸੇ ਦੀ ਹੈਲਪ ਵੀ ਕਰ ਸਕਦੇ ਹਾਂ।
ਹੂੰ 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 ਹੂੰ
ਕਿੱਥੇ ਆਪਣੀ ਜ਼ਿੰਦਗੀ ਨੂੰ ਸੋਚ ਰਹੇ ਸੀ ਵੀ ਪਤਾ ਨਹੀਂ ਕਿੱਦਾਂ ਦੀ ਜ਼ਿੰਦਗੀ ਮਿਲੀ ਆ, ਵੀ ਡਾਕਟਰਾਂ ਕੋਲੇ ਜਾਓ, ਕਿਉਂਕਿ ਮੈਨੂੰ ਲੈਗਸ ਦੀ ਬਲੋਕੇਜ ਵੀ ਬਹੁਤ ਜ਼ਿਆਦਾ ਸੀਗੀ।
ਹੂੰ। ਅੱਛਾ।
ਮੇਰੇ ਮੰਨ ਕੇ ਚੱਲੋ ਕਿ 3 ਤੋਂ 4 ਮੰਥ ਰੈਗੂਲਰ ਖਿੱਚਾਂ ਲੱਗੀਆਂ ਨੇ।
ਹੂੰ। ਹੁਣ ਤਾਂ ਫਿਰ ਫੋਟੋਆਂ ਬਹੁਤ ਜ਼ਿਆਦਾ ਖਿੱਚਦੇ ਹੋਵੋਗੇ।
ਹਾਂਜੀ, ਹੁਣ ਤਾਂ ਜਾਣੀ ਕਿ ਜਿੱਥੇ ਜਾਂਦੇ ਹਾਂ ਦੀਦੀ ਹੁਣੀ ਹੱਸ ਦਿੰਦੇ, ਕਹਿੰਦੇ ਚੀਮੇ ਮੈਡਮ ਦੇ ਤਾਂ ਹੱਥ 'ਚ ਹੀ ਕੈਮਰਾ ਰਹਿੰਦਾ।
ਤੇ ਸਟੇਟਸ ਦੇਖ ਕੇ ਫਿਰ ਤੁਹਾਡੇ ਸਰਕਲ ਦੇ ਵਿੱਚ ਤੁਹਾਡੀਆਂ ਸਹੇਲੀਆਂ ਪੁੱਛਦੀਆਂ ਨੇ ਵੀ ਕੀ ਖਾਂਦੇ ਹੋ ਇਹੋ ਜਿਹਾ?
ਬਹੁਤ ਜ਼ਿਆਦਾ ਹੀ, ਬਹੁਤ ਜ਼ਿਆਦਾ। ਜਿਹੜੇ ਜਾਣੀ ਕਿ ਮੇਰੇ ਨੋਨ ਦੇ ਵਿੱਚ ਕਹਿੰਦੇ ਸੀ ਜੀ ਜਾਣੀ ਕਿ ਬਾਅਦ 'ਚੋਂ ਜਦੋਂ ਤੁਸੀਂ ਨਿਊਟ੍ਰੀਸ਼ਨ ਛੱਡ ਦਿੰਦੇ ਹੋ weight ਵੱਧ ਜਾਂਦਾ ਹੈ।
ਹੂੰ ਹੂੰ
ਅਤੇ ਹੁਣ ਮੇਰੀ ਫੈਮਿਲੀ ਦੇ ਵਿੱਚੋਂ ਮੇਰੀ ਸਿਸਟਰ ਇਨ ਲੋਅ, ਪਹਿਲਾਂ ਬਹੁਤ ਉਹਨਾਂ ਦੇ ਕੁਐਸਚਨ ਹੁੰਦੇ ਸੀਗੇ ਵੀ ਤੁਸੀਂ ਇੱਦਾਂ ਲੈ ਤਾਂ ਲੈਤਾ, ਤੁਹਾਡੀ ਜੀ ਸਕਿੰਨ ਲੂਜ਼ ਹੋ ਜਾਊਗੀ, ਨਹੀਂ ਲੈਣਾ।
ਹੂੰ ਹੂੰ ਹੂੰ।
ਉਹਨਾਂ ਨੇ ਮੇਰਾ ਵੇਟ ਨਹੀਂ ਕੀਤਾ ਹੈਗਾ ਵੀ ਇਹਨਾਂ ਨੇ ਜਾਣੀ ਕਿ ਅੱਗੇ ਕਲੱਬ ਰਨ ਕਰਨ ਗਏ ਜਾਣੀ ਕਿ ਉਹ ਮਨਦੀਪ ਸਰ ਕੋਲੇ ਮੇਰੇ ਤੋਂ ਵੀ ਪਹਿਲਾਂ ਪਹੁੰਚੇ ਵੀ ਇਹ ਫਿੱਟ ਹੋ ਗਿਆ, ਹੁਣ ਮੈਂ ਵੀ ਫਿੱਟ ਹੋ ਗਈ।
ਹੂੰ। ਅੱਛਾ ਜੀ। ਕੀ ਕਹਿਣਾ ਚਾਹੋਗੇ ਜਿਹੜੇ ਜ਼ਿਆਦਾ ਓਵਰਵੇਟ ਲਈ ਫਿਰਦੇ ਆ?
ਮੈਂ ਸਾਰਿਆਂ ਨੂੰ ਇਹੀ ਰੈਕਮੈਂਡ ਕਰਦੀ ਵੀ ਇੱਕ ਵਾਰ ਤੁਸੀਂ ਜ਼ਰੂਰ ਨਿਊਟ੍ਰੀਸ਼ਨ ਲੈ ਕੇ ਦਿਓ। ਨੈਚੁਰਲ ਫੂਡ ਹੈ ਇਹ, ਕੋਈ ਕੈਮੀਕਲ ਨਹੀਂ ਹੈਗਾ ਜੀ, ਕਿਉਂਕਿ ਤੁਹਾਡੇ ਸਾਹਮਣੇ ਆ, ਕੋਈ ਸਾਡੀ ਸਕਿਨ ਨਹੀਂ ਲੂਜ਼ ਹੋਈ।
ਹੂੰ ਹੂੰ ਹੂੰ
ਅਤੇ ਜਿਹੜੀ ਤੁਸੀਂ ਦੇਖ ਰਹੇ ਹੋ ਮੇਰੇ ਬ੍ਰਦਰ ਦੀ ਮੈਰਿਜ ਦੀ ਪਿਕ ਹੈਗੀ ਆ।
ਹੂੰ ਜੀ।
ਅਤੇ ਬਾਕੀ ਤੁਹਾਡੇ ਜੀ ਮੈਂ ਫਸਟ ਟਾਈਮ ਗਈ ਸੀ ਮੇਰੀ ਰਿਸ਼ਤੇਦਾਰੀਆਂ 'ਚ, ਮੈਨੂੰ ਕਿਸੇ ਨੇ ਪਹਿਚਾਣਿਆ ਨਹੀਂ ਸੀ, ਕਿਉਂਕਿ ਪਹਿਲਾਂ ਵਾਲੀ ਸੰਦੀਪ ਅਤੇ ਹੁਣ ਵਾਲੀ ਦੇ ਵਿੱਚ ਬਹੁਤ ਫਰਕ ਸੀ।
ਹੁਣ ਨਾ ਦੇਖ। ਹੂੰ। ਠੀਕ ਹੈ ਜੀ, ਚਲੋ ਤੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਕਿੰਨਾ ਘੱਟ ਕੀਤਾ ਜੀ?
ਮੈਂ ਜੀ 20 ਕਿੱਲੋ ਘੱਟ ਕੀਤਾ 3 ਮਹੀਨੇ, ਹਾਂਜੀ।
20 ਕਿੱਲੋ ਘੱਟ ਕੀਤਾ। ਕਿੰਨੇ ਟਾਈਮ ਦੇ ਵਿੱਚ?
3 ਮਹੀਨਿਆਂ ਦੇ ਵਿੱਚ ਕੀਤਾ ਜੀ।
3 ਮਹੀਨੇ। ਕੋਈ ਦਿੱਕਤ ਪਰੇਸ਼ਾਨੀ?
ਨਹੀਂ ਜੀ, ਕੋਈ ਪਰੇਸ਼ਾਨੀ ਨਹੀਂ ਹੈਗੀ ਗੀ।
ਵਧੀਆ ਹੁਣ ਸਰਕਲ ਫਿਰ ਕਿਵੇਂ ਆ ਸਾਰਾ ਵਾਸਾ ਬਸ?
ਹਾਂਜੀ, ਬਿਲਕੁਲ ਵਧੀਆ। ਹਾਂਜੀ, ਉਹੀ ਹੈ ਵੀ ਪਹਿਲਾਂ ਤਾਂ ਜੀ ਸਾਰਿਆਂ ਤੋਂ ਚੋਰੀ ਹੋਈ ਲਿਆ ਸੀ, ਉਹੀ ਸੇਮ ਕੁਐਸਚਨ ਹੁੰਦਾ ਜਿਵੇਂ ਸਾਨੂੰ ਹੁਣ ਕੋਈ ਕਰ ਦਿੰਦਾ ਜੀ ਸਾਈਡ ਇਫੈਕਟ ਵਾਲਾ, ਉਹੀ ਸੀਗਾ।
ਹੂੰ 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 ਹੂੰ।
ਪਹਿਲਾਂ ਤਾਂ ਲਿਆ, ਪਰ ਜਦੋਂ ਰਿਜ਼ਲਟ ਆਇਆ ਫਿਰ ਸਾਰਿਆਂ ਨੇ ਯਕੀਨ ਕੀਤਾ, ਹੁਣ ਲੈਂਦੇ ਆ, ਰਿਲੇਟਿਵ ਲੈਂਦੇ ਆ ਜੀ।
ਜੀ ਜੀ ਜੀ।
ਹਾਂਜੀ, ਟਰਾਈ ਕਰਦੇ ਆ।
ਤੇ ਚਲੋ ਜੀ, ਇਹਨਾਂ ਦਾ ਤਾਂ ਇਹ ਰਿਜ਼ਲਟ ਬਾਰੇ ਆਪਾਂ ਗੱਲਬਾਤ ਕੀਤੀ ਹੈ। ਹੁਣ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਮੰਗਵਾਉਣਾ ਕਿਵੇਂ ਆ। ਤੇ ਇੱਧਰ ਬਾਈ ਜੀ, ਤੁਸੀਂ ਵੀ ਯੂਜ਼ ਕੀਤਾ ਸੀਗਾ?
ਮੈਂ ਕਰਿਆ ਵੀਰੇ, 16 ਕਿਲੋ weight loss ਕਰਿਆ 2 ਮਹੀਨੇ 'ਚ।
16 ਕਿਲੋ 2 ਮਹੀਨਿਆਂ ਦੇ ਵਿੱਚ।
ਹੂੰ।
ਠੀਕ ਆ ਜੀ। ਕੀ ਕਹਿਣਾ ਚਾਹੁੰਦੇ ਆ ਫਿਰ ਜਿਹੜੇ?
ਵੀਰੇ, ਯੂਜ਼ ਕਰਨਾ ਚਾਹੀਦਾ। ਮੋਟਾਪੇ ਨਾਲ ਤਾਂ ਸਾਰੀਆਂ ਬਿਮਾਰੀਆਂ ਨੇ ਜੋ ਵੀ ਹੈਗੀਆਂ ਨੇਗੀਆਂ, ਜੋ ਪ੍ਰੋਬਲਮ ਸੀਗੀ ਮੈਨੂੰ, ਬਵਾਸੀਰ ਦੀ ਪ੍ਰੋਬਲਮ ਸੀਗੀ, ਸਹੀ ਨਹੀਂ ਹੋ ਰਹੀ ਸੀਗੀ, 5 ਗ੍ਰਾਮ ਖੂਨ ਰਹਿ ਗਿਆ ਸੀ ਮੇਰੇ 'ਚ।
ਹੂੰ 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 ਜੀ। ਅੱਛਾ,
ਅਤੇ ਨਿਊਟ੍ਰੀਸ਼ਨ ਵਰਤਿਆ, 2 ਮਹੀਨੇ ਦੇ ਵਿੱਚ ਪ੍ਰੋਬਲਮ ਵੀ ਸੋਲਵ ਹੋ ਗਈ ਅਤੇ 11 ਗ੍ਰਾਮ ਖੂਨ ਹੋ ਗਿਆ।
ਕਿਆ ਬਾਤ ਹੈ ਜੀ।
ਹੂੰ।
ਤੇ ਬਾਈ ਜੀ, ਹੁਣ ਆਪਾਂ ਦੱਸ ਦਈਏ ਵੀ ਮੰਗਵਾਉਣ ਦਾ ਤਰੀਕਾ ਕੀ ਹੈ ਇਹਨਾਂ ਦਾ।
ਮੰਗਵਾਉਣ ਦਾ ਵੀਰੇ, ਜੇ ਆਪਾਂ ਇੰਡੀਆ 'ਚ ਮੰਗਵਾਉਂਦੇ ਹਾਂ ਤਾਂ ਇਹਦੀ ਡਿਲੀਵਰੀ ਫਰੀ ਆ।
ਜੀ ਜੀ।
ਜਿਵੇਂ ਆਪਾਂ ਬਾਹਰ ਮੰਗਵਾਉਣਾ, ਫੋਰਨ ਕੰਟਰੀ 'ਚ ਮੰਗਵਾਉਣਾ ਜਾਣੀ, ਅਤੇ ਉੱਥੇ ਕੋਰੀਅਰ ਚਾਰਜਸ ਹੁੰਦੇ ਨੇ, ਉਹ ਪੇ ਕਰਨੇ ਪੈਂਦੇ ਨੇਗੇ ਆਪਾਂ ਨੂੰ।
ਹੂੰ। ਪੇ ਕਰਨੇ ਪੈਂਦੇ ਆ।
ਹਾਂਜੀ ਹਾਂਜੀ।
ਤੁਸੀਂ ਉਹਨਾਂ ਦੇ ਟੱਚ ਦੇ ਵਿੱਚ ਰਹੋਗੇ
ਬਿਲਕੁਲ ਜੀ, ਡੇਲੀ ਆਪਾਂ ਉਹਨਾਂ ਨੂੰ ਡਾਈਟ ਭੇਜਦੇ ਹਾਂ ਕਸਟਮਰ ਨੂੰ ਅਤੇ ਡੇਲੀ ਉਹਨਾਂ ਦਾ ਸਾਡੇ ਕੋਲ weight ਆਉਂਦਾ, ਡੇਲੀ ਸਾਡੇ ਕੋਲ ਰਿਕਾਰਡ ਹੁੰਦਾ ਉਹਨਾਂ ਦਾ ਵੀ ਕਿਸੇ ਕਿਹਦਾ weight ਕਿੰਨਾ ਘੱਟ ਚੁੱਕਿਆ।
ਜੀ। ਕਈ ਵਾਰ ਤੁਸੀਂ ਕਾਲ ਨਹੀਂ ਅਟੈਂਡ ਹੁੰਦੀ ਤੁਹਾਡੇ ਤੋਂ, ਜ਼ਿਆਦਾ ਆ ਜਾਂਦੇ ਫਿਰ।
ਉਹ ਕਾਲ ਇੱਦਾਂ ਹੁੰਦਾ ਜਿਵੇਂ ਬਹੁਤ ਸਾਰੀਆਂ ਕਾਲਾਂ ਆ ਜਾਂਦੀਆਂ ਸਾਨੂੰ, ਕਈ ਵਾਰੀ ਕਾਲ ਨਹੀਂ ਅਟੈਂਡ ਕਰਦੇ।
ਜੀ।
ਜਿਵੇਂ ਕਿ ਕਈ ਵਾਰੀ ਇੱਕ ਕਸਟਮਰ ਨਾਲ ਸਾਡੀ ਮਤਲਬ ਗੱਲਬਾਤ ਚੱਲਦੀ ਆ, ਉਹ ਕਾਲ 'ਚ ਕਈ ਕਾਲਾਂ ਆ ਜਾਂਦੀਆਂ ਨੇਗੀਆਂ, ਉਹ ਤਾਂ ਕਰਕੇ ਦਿੱਕਤ ਆ ਜਾਂਦੀ ਹੈ।
ਹੂੰ
ਜੇ ਅੱਗੇ ਕਸਟਮਰ ਨੂੰ ਲੱਗਦਾ ਵੀ ਕਾਲ ਨਹੀਂ ਅਟੈਂਡ ਕਰਦੇ, ਤਾਂ ਉਹ ਆਪਣਾ ਹਾਈਟ ਔਰ weight ਲਿਖ ਕੇ ਸਾਨੂੰ WhatsApp message ਕਰ ਦਿਉ, ਅਸੀਂ ਆਪੇ ਰਿਪਲਾਈ ਕਰਾਂਗੇ ਉਹਨਾਂ ਦਾ।
ਹੂੰ। WhatsApp ਕਰ ਦਿਓ। ਠੀਕ ਆ ਜੀ।
ਹਾਂਜੀ।
ਤੇ ਬਾਕੀ ਜੇ ਤੁਸੀਂ ਆਫਲਾਈਨ ਲੈਣਾ, ਇੱਥੋਂ ਆ ਕੇ ਲਿਜਾ ਸਕਦੇ ਆ। ਇੱਕ ਕਿਡਸ ਗਰੋ ਬੱਚਿਆਂ ਦੇ ਬਾਰੇ ਵੀ ਦੱਸ ਦਿਓ।
ਹਾਂਜੀ ਹਾਂਜੀ। ਉਹ ਕਿਡਸ ਕਰਾਉਂਦਾ ਜੀ ਬੱਚਿਆਂ 'ਤੇ ਜੀ, ਬੱਚਿਆਂ ਦੀ ਇਮਿਊਨਿਟੀ ਨਹੀਂ ਸਹੀ ਹੈਗੀ ਜਾਂ ਹਾਈਟ ਇਨਕਰੀਜ਼ ਨਹੀਂ ਹੋ ਰਹੀ, ਬੱਚਾ ਵੀਕ ਆ, ਉਹਦੇ ਵਾਸਤੇ ਕਿਡਸ ਨਿਊਟ੍ਰੀਸ਼ਨ ਦਿੰਦੇ ਹਾਂ ਆਪਾਂ।
ਜੀ ਜੀ। ਹੂੰ ਹੂੰ। ਜੀ
ਅਤੇ ਇੱਕ ਆਪਣੇ ਕੋਲ ਸਕਿੰਨ ਬੂਸਟਰ ਹੁੰਦਾ, ਜਿਹੜਾ ਸਕਿੰਨ ਦੇ ਰਿਲੇਟਡ ਹੁੰਦਾ, ਜਾਂ ਕਿ ਇਹਨੂੰ ਮਤਲਬ ਹੇਅਰ ਫੋਲ ਦੀ ਦਿੱਕਤ ਹੁੰਦੀ ਆ ਜਾਂ ਫੰਗਲ ਇਨਫੈਕਸ਼ਨ ਹੁੰਦੀ ਆ ਅਤੇ ਅੱਖਾਂ ਦੇ ਡਾਰਕ ਸਰਕਲ ਹੁੰਦੇ ਨੇ, ਜਾਣੀ ਉਹ ਬਹੁਤ ਸਾਰੇ ਮਤਲਬ ਉਹ 'ਚ ਮਲਟੀ ਵਿਟਾਮਿਨ ਹੁੰਦੇ ਨੇ ਕਿ ਆਪਣੇ ਬਾਇਓਟਿਨ ਹੁੰਦੀ ਹੈ, ਜਿਹੜੇ ਸਕਿੰਨ ਦੇ ਲਈ ਅਤੇ ਹੇਅਰ ਫੋਲ ਦੇ ਲਈ ਬਹੁਤ ਵਧੀਆ ਹੁੰਦੀ ਆ।
ਜੀ। ਹੂੰ। ਜੀ। ਹੂੰ। ਜੀ ਜੀ। ਤੁਹਾਡਾ ਰਿਜ਼ਲਟ ਕੀ ਹੈ? ਤੁਸੀਂ ਵਧਾਇਆ ਜਾਂ
ਮੈਂ ਆਪਣਾ 7 ਕਿਲੋ weight gain ਕੀਤਾ ਜੀ।
ਅੱਛਾ, ਵਧਾਇਆ ਤੁਸੀਂ ਆਪਣਾ ਵੇਟ।
ਵਧਾਇਆ ਜੀ, ਮੈਂ ਉਲਟ ਕੰਮ ਕੀਤਾ ਨਹੀਂ, ਮੈਂ ਵਧਾਇਆ ਆਪਣਾ। ਹਾਂਜੀ।
ਸਾਰਿਆਂ ਤੋਂ ਵੱਖਰੇ ਉਲਟ ਚੱਲਦੇ ਆ।
ਮੈਂ ਵੱਖਰਾ, ਹਾਂਜੀ।
ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਟਾਈਮ ਦੇ ਵਿੱਚ?
ਮੈਂ ਵੀਰੇ ਇੱਕ ਮਹੀਨੇ 'ਚ ਵਧਾਇਆ ਵਾ ਅਤੇ ਜਾਣੀ ਉਸ ਤੋਂ ਪਹਿਲਾਂ ਮੈਂ ਦੱਸ ਦੇਣਾ ਚਾਹੁੰਦਾ ਵੀ ਉਸ ਤੋਂ ਪਹਿਲਾਂ ਮੈਂ ਬਹੁਤ ਕੁਝ ਖਾ ਚੁੱਕਿਆ ਸੀਗਾ ਜੀ।
ਇੱਕ ਮਹੀਨੇ।
ਬਹੁਤ ਦੇਸੀ ਦਵਾਈਆਂ ਆਉਂਦੀਆਂ ਨੇ, ਕੋਈ ਕੁਛ ਦਿੰਦਾ, ਕੋਈ ਕੁਛ ਦਿੰਦਾ, ਜਾਂ ਉਸ ਤੋਂ ਪਹਿਲਾਂ ਜਿਵੇਂ ਮੈਡੀਕਲ ਚੀਜ਼ ਵੀ ਯੂਜ਼ ਕਰ ਚੁੱਕੇ ਹਾਂ, ਜਿਵੇਂ ਕੈਪਸੂਲ ਲੈ ਲਏ, ਉਹ ਕੀ ਆ ਵੀ ਉਹ ਆਪਾਂ ਨੂੰ ਇਫੈਕਟ ਕਰਦੇ ਨੇਗੇ।
ਜੀ। ਹੂੰ। ਜੀ ਜੀ ਜੀ।
ਜਦ ਮੈਂ ਇਹਨਾਂ ਕੋਲ ਆਇਆ ਸੀ, ਸਭ ਤੋਂ ਪਹਿਲਾਂ ਮੈਂ ਇਹ ਚੀਜ਼ ਦੇਖੀ ਆ ਵੀ ਇਹਨਾਂ ਦੇ ਜਿਹੜਾ ਨਿਊਟ੍ਰੀਸ਼ਨ ਦਿੰਦੇ ਨੇਗੇ, ਉਹ ਤਾਂ ਨੈਚੁਰਲ ਦਾ ਸਾਈਨ ਬਣਿਆ ਹੋਇਆ ਵਾ, ਕਿਉਂਕਿ ਇਹ ਨੈਚੁਰਲ ਹੁੰਦਾ, ਇਹਦੇ ਵਿੱਚ ਕੋਈ ਮੈਡੀਕਲ ਚੀਜ਼ ਨਹੀਂ, ਕੋਈ ਇਹਦੇ ਵਿੱਚ ਸਟੀਰੋਇਡ ਨਹੀਂ, ਬਿਲਕੁਲ ਹੀ ਇਹ ਨੈਚੁਰਲ ਆ।
ਹੂੰ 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 ਹੂੰ।
ਇਹਦਾ ਕੋਈ ਵੀ ਅੱਗੇ ਜਾ ਕੇ ਸਾਈਡ ਇਫੈਕਟ ਨਹੀਂ ਹੈਗਾ।
ਹਾਂ, ਬਹੁਤੇ ਬੰਦਿਆਂ ਦਾ ਕੁਐਸਚਨ ਇਹੀ ਹੁੰਦਾ ਵੀ ਕੋਈ ਸਾਈਡ ਇਫੈਕਟ ਤਾਂ ਨਹੀਂ।
ਮਾਪੇ ਕੀ ਕਰਦੇ ਨੇ, ਉਹ ਇਸੀ ਤੋਂ ਗੱਲ ਤੋਂ ਡਰਦੇ ਨੇ ਕਿ ਬੱਚਾ ਸਾਡਾ ਨਿਊਟ੍ਰੀਸ਼ਨ ਲਊਗਾ, ਬੱਚਾ ਅੱਗੇ ਜਿਵੇਂ ਵੀ ਹੋਰ ਕੋਈ ਪ੍ਰੋਬਲਮ ਨਾ ਖੜੀ ਹੋ ਜਾਵੇ। ਇਦਾਂ ਦੀ ਕੋਈ ਚੀਜ਼ ਨਹੀਂ ਹੈਗੀ, ਕਿਉਂਕਿ ਇਹ ਨੈਚੁਰਲ ਹੈ ਬਿਲਕੁਲ ਹੀ ਇਹ।
ਬਿਲਕੁਲ ਜੀ, ਮੈਂ ਜਿੱਥੋਂ ਤੱਕ ਦੇਖਦਾ ਹਾਂ, ਮੈਨੂੰ ਕਾਫੀ ਟਾਈਮ ਹੋ ਗਿਆ ਇਹਨਾਂ ਨਾਲ ਜੁੜਿਆ ਨੂੰ ਤੇ ਮੈਂ ਵੀ ਨਾਲ ਜੁੜ ਕੇ ਯੂਜ਼ ਕੀਤਾ ਗਾ। ਤਾਂ ਮੇਰੀ ਫੋਟੋ ਵੀ ਤੁਸੀਂ ਨਾਲ ਨਾਲ ਦੇਖ ਲਓ ਵੀ ਕੀ ਇਹਦਾ ਤੁਹਾਨੂੰ ਫਰਕ ਲੱਗਦਾ, ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਪਰ ਦਿੱਕਤ ਪਰੇਸ਼ਾਨੀ ਕਿਸੇ ਤਰ੍ਹਾਂ ਦੀ ਨਹੀਂ, ਸਮਾਂ ਐਨਰਜੀ ਜ਼ਿਆਦਾ ਆਉਂਦੀ ਹੈ।
ਬਿਲਕੁਲ ਬਿਲਕੁਲ, ਤੀਜੇ ਦਿਨ ਤਾਂ ਐਨਰਜੀ ਦੁੱਗਣੀ ਹੋ ਜਾਂਦੀ ਹੈ, ਤਿੱਗਣੀ ਹੋ ਜਾਂਦੀ ਹੈ। ਜੇ ਆਪਾਂ ਨਹੀਂ ਸੈਟੀਸਫਾਈ ਹੈਗੇ, ਅਸੀਂ ਮਨੀ ਬੈਕ ਰਿਫੰਡ ਵੀ ਦਿੰਦੇ ਹਾਂ।
ਅੱਛਾ, ਮਨੀ ਬੈਕ ਗਾਰੰਟੀ ਆ।
ਹਾਂਜੀ,
ਮਤਲਬ ਖੁੱਲਿਆ ਹੋਇਆ ਵਾਪਸ ਕਰ ਸਕਦੇ ਆ ਜੇ ਤੁਹਾਨੂੰ ਪਸੰਦ ਨਹੀਂ ਆਉਂਦਾ ਤਾਂ ਕਿਸੇ ਤਰ੍ਹਾਂ ਦਾ। ਠੀਕ ਹੈ ਜੀ। ਤੇ ਰੋੜੀ ਦੇ ਵਿੱਚ ਖੜੇ ਆ, ਜ਼ਿਲ੍ਹਾ ਸਰਸਾ ਹਰਿਆਣਾ ਦੇ ਵਿੱਚ। ਇੱਥੋਂ ਆ ਕੇ ਵੀ ਤੁਸੀਂ ਆਫਲਾਈਨ ਲਿਜਾ ਸਕਦੇ ਹੋ ਤੇ ਬਾਕੀ ਫੋਨ ਨੰਬਰ ਦਿੱਤਾ ਹੋਇਆ, ਇਸ ਨੰਬਰ ਦੇ ਉੱਤੇ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਸਕਦੇ ਹੋ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।